ਜੀ।
ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਆਪਣੇ ਚੈਨਲ ਉੱਤੇ ਨਵੇਂ ਤੋਂ ਨਵਾਂ ਵਿਸ਼ਾ ਲੈ ਕੇ ਆਉਂਦੇ ਹੈਗੇ ਆ ਔਰ ਨਵੀਂ ਤੋਂ ਨਵੀਂ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਂਦੇ ਆ। ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਆਪਾਂ ਰੂਬਰੂ ਕਰਾਉਣਾ ਹੈ, ਉਹਨਾਂ ਦਾ Kabaddi ਜਗਤ ਦੇ ਵਿੱਚ ਬਹੁਤ ਵੱਡਾ ਨਾਮ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਔਰ ਵੱਖ-ਵੱਖ ਅਕੈਡਮੀਆਂ ਵੱਲੋਂ ਉਹ ਖੇਡਦੇ ਪਏ ਆ ਔਰ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਹੀ ਉਹਨਾਂ ਨੇ ਬਹੁਤ ਵੱਡਾ ਨਾਮ ਬਣਾਇਆ ਹੈਗਾ Kabaddi ਦੇ ਵਿੱਚ। ਔਰ Kabaddi ਦੇ ਉਸ ਰੇਡਰ ਦੀ ਆਪਾਂ ਗੱਲ ਕਰਾਂਗੇ ਜਿਨ੍ਹਾਂ ਦਾ ਨਾਮ ਹੈਗਾ ਨਵ ਘਸੀਟਪੁਰ। ਨਵ ਘਸੀਟਪੁਰ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਜੀ Punjabi Rang Tv ਦੇ ਸਾਰੇ ਦੇਖਦੇ ਸਰੋਤਿਆਂ ਨੂੰ ਬਹੁਤ ਬਹੁਤ ਸਾਰੀ ਟੀਮ ਦਾ ਧੰਨਵਾਦ ਆ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਨਵ ਜੀ, ਆਪਾਂ ਤੁਹਾਡੇ Kabaddi ਦੇ ਖੇਤਰ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਪਰਿਵਾਰ ਬਾਰੇ ਗੱਲਬਾਤ ਕਰਾਂਗੇ, ਤੁਹਾਡੀ Kabaddi ਤੁਸੀਂ ਕਦੋਂ ਸ਼ੁਰੂਆਤ ਕੀਤੀ ਔਰ Kabaddi ਵਿੱਚ ਮਿਲੇ ਵੱਖ-ਵੱਖ ਸਨਮਾਨਾਂ ਬਾਰੇ ਗੱਲਬਾਤ ਕਰਾਂਗੇ।
ਹਾਂਜੀ। ਹਾਂਜੀ।
ਪਹਿਲਾਂ ਸਾਡਾ ਤੁਹਾਨੂੰ ਹੈਗਾ ਕਿ ਆਪਾਂ ਜਿਵੇਂ ਕਿ ਹਰੇਕ ਬਚਪਨ ਵਿੱਚ ਲੋਕ ਸੋਚਦੇ ਹੈਗੇ ਕਿ ਮੈਂ ਇੰਜੀਨੀਅਰ ਬਣਾ, ਡਾਕਟਰ ਬਣਾ, ਜਾਂ ਮੈਂ ਕੋਈ ਵਕੀਲ ਬਣਾ, ਜਾਂ ਮੈਂ ਜੱਜ ਬਣਾ, ਜਾਂ ਕਿਸੇ ਵੱਡੇ ਅਹੁਦੇ ਨੂੰ ਟੱਚ ਕਰਾਂ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਕਿਵੇਂ ਸੋਚਿਆ ਕਿ ਮੈਂ Kabaddi ਨੂੰ ਕਿਵੇਂ ਚੁਣਿਆ?
ਮੈਂ ਜੀ ਆਪਣੇ ਪਿੰਡ game ਲੱਗਦੀ ਹੁੰਦੀ ਸੀ, ਅਮਰਜੀਤ ਭਾਜੀ ਬੱਬੂ ਸਾਡਾ ਖੇਡਦਾ ਹੁੰਦਾ ਸੀ।
ਜੀ ਜੀ।
ਉਹਦੇ ਵੱਲ ਦੇਖ ਦੇਖ ਕੇ ਮੈਂ ਛੋਟੇ ਹੁੰਦੇ ਤੋਂ ਖੇਡਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਬੜੀਆਂ ਬਰੀਕੀਆਂ ਸਿੱਖਣ ਨੂੰ ਮਿਲੀਆਂ ਤੇ ਹੁਣ ਆਪਣੇ ਬਹੁਤ ਸਪੋਰਟ ਆ ਆਪਣੇ ਭਰਾਵਾਂ ਦੀ, ਹੁਣ ਵਧੀਆ ਜੀ।
ਜੀ। ਜੀ। ਜੀ। ਅੱਛਾ, ਆਪਾਂ Kabaddi ਦੀ ਸ਼ੁਰੂਆਤ ਕਦੋਂ ਕੀਤੀ?
ਮੈਂ 2017 ਦੇ ਵਿੱਚ Kabaddi ਦੀ ਸ਼ੁਰੂਆਤ ਕੀਤੀ ਭਾਈ।
2017 ਦੇ ਵਿੱਚ ਤੁਸੀਂ Kabaddi ਸ਼ੁਰੂਆਤ, ਜਦੋਂ ਤੁਸੀਂ Kabaddi ਦੀ ਸ਼ੁਰੂਆਤ ਕਰਨੀ ਸ਼ੁਰੂ ਕੀਤੀ ਆਪਣੇ ਪਿੰਡ ਦੇ ਵਿੱਚੋਂ, ਉਸ ਵੇਲੇ ਤੁਹਾਡੇ ਨਾਲ ਤੁਹਾਡੇ ਪਿੰਡ ਦੇ ਕਿਹੜੇ-ਕਿਹੜੇ ਵੀਰ ਤੁਹਾਡੇ ਨਾਲ ਮੌਜੂਦ ਸੀ ਜਿਨ੍ਹਾਂ ਨੇ ਤੁਹਾਡੇ ਨਾਲ Kabaddi ਦੀ ਸ਼ੁਰੂਆਤ ਕੀਤੀ ਸੀ?
ਹਾਂਜੀ। ਹਾਂਜੀ। ਮੇਰੇ ਨਾਲ ਜੀ ਭਾਜੀ ਅਮਰਜੀਤ ਭਾਜੀ ਬੱਬੂ ਨੇ ਮੈਨੂੰ ਖੇਡਣ ਲਾਇਆ, ਉਹਨੇ ਮੈਨੂੰ ਸਿਖਾਇਆ।
ਜੀ।
ਬਾਕੀ game ਪਿੰਡ ਦੇ ਸਾਰੇ ਮੁੰਡੇ ਲਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਨਾਲ ਖੇਡੀਦਾ ਸੀ।
ਜੀ।
ਹਾਂਜੀ।
ਅੱਛਾ ਨਵ ਜੀ, ਜਦੋਂ ਤੁਸੀਂ Kabaddi ਦੀ ਸ਼ੁਰੂਆਤ ਕਰ ਲਈ, ਆਪਣੀ Kabaddi ਦੇ ਸਫ਼ਰ ਦਾ ਪਹਿਲਾ ਮੈਚ ਕਿਹੜੇ ਪਿੰਡ ਦੀ ਧਰਤੀ ਦੇ ਉੱਤੇ ਖੇਡਿਆ ਸੀਗਾ ਔਰ ਉਦੋਂ ਕਿਹੋ ਜਿਹਾ ਮਹਿਸੂਸ ਹੋਇਆ ਸੀ ਤੁਹਾਨੂੰ?
ਮੈਂ ਜੀ ਪਹਿਲਾ ਮੈਚ ਆਲੋ ਭੱਟੀ ਖੇਡਿਆ ਸੀ ਤੇ ਬਹੁਤ ਵਧੀਆ ਲੱਗਿਆ ਸੀ ਖੇਡ ਕੇ।
ਹਲੋ, ਠੀਕ ਹੈ ਜੀ।
ਹਾਂਜੀ।
ਅੱਛਾ, ਜਦੋਂ ਪਹਿਲਾ ਮੈਚ ਖੇਡਿਆ ਤੇ ਪਹਿਲੇ ਮੈਚ ਜਦੋਂ ਤੁਸੀਂ ਗਰਾਊਂਡ ਵਿੱਚ ਵੜੇ, ਉਸ ਟਾਈਮ ਸਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਹਾਂਜੀ। ਨਹੀਂ, ਬਹੁਤ ਵਧੀਆ ਮਹਿਸੂਸ ਹੋਇਆ ਜੀ। ਥੋੜਾ ਡਰ ਵੀ ਹੈਗਾ ਸੀ, ਪਰ ਬਹੁਤ ਵਧੀਆ ਖੇਡਿਆ।
ਜੀ।
ਹਾਂਜੀ।
ਔਰ ਉਹ ਪਹਿਲੇ ਮੈਚ ਦੇ ਵਿੱਚ ਕਿਹੋ ਜਿਹੀ ਪਰਫਾਰਮੈਂਸ ਰਹੀ ਸੀ ਆਪਣੀ?
ਬਹੁਤ ਵਧੀਆ ਪਰਫਾਰਮੈਂਸ ਰਹੀ ਜੀ, ਬਹੁਤ ਵਧੀਆ।
ਕਿਹੜੀ ਟੀਮ ਵੱਲੋਂ ਖੇਡੇ ਸੀ?
ਮੈਂ ਜੀ ਪਿੰਡ ਦੀ ਟੀਮ ਵੱਲੋਂ ਹੀ ਖੇਡਿਆ ਸੀ।
ਆਪਣੇ ਪਿੰਡ ਦੀ ਘਸੀਟਪੁਰ ਦੀ।
ਹਾਂਜੀ, ਘਸੀਟਪੁਰ ਦੀ। ਹਾਂਜੀ।
ਅੱਛਾ ਨਵ ਜੀ, ਜਿਵੇਂ ਕਿ ਤੁਸੀਂ ਹੁਣ ਫਿਰ ਆਲ ਓਪਨ ਖੇਡਦੇ ਹੋ, ਆਪਾਂ ਸ਼ੁਰੂਆਤ ਵਜਨ ਤੋਂ ਕੀਤੀ ਸੀ ਜਾਂ ਓਪਨ ਸਿੱਧੇ ਤੋਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਵਜਨ ਤੋਂ ਕੀਤੀ ਸੀ।
ਕਿੰਨੇ ਕਿੰਨੇ ਕਿਲੋ ਤੋਂ ਕੀਤੀ ਸੀ?
ਮੈਂ 45 ਕਿਲੋ ਤੋਂ ਸ਼ੁਰੂਆਤ ਕੀਤੀ।
45 ਕਿਲੋ ਤੋਂ ਅੱਜ ਓਪਨ ਦੇ ਵਿੱਚ ਆ ਗਏ।
ਹਾਂਜੀ ਹਾਂਜੀ।
ਤੇ ਤੁਸੀਂ ਆਪਣੇ ਜਿਹੜੇ Kabaddi ਦੀਆਂ ਬਰੀਕੀਆਂ ਕਿਹਨਾਂ ਕੋਲੋਂ ਸਿੱਖੀਆਂ, ਆਪਣਾ ਉਸਤਾਦ ਕਿਹਨਾਂ ਨੂੰ ਮੰਨਦੇ ਆ ਜਿਨ੍ਹਾਂ ਕੋਲੋਂ ਤੁਸੀਂ Kabaddi ਦੇ ਗੁਣ ਦਾਅ ਪੇਚ ਸਿੱਖੇ?
ਮੈਂ ਜੀ ਅਮਰਜੀਤ ਭਾਜੀ ਬੱਬੂ ਕੋ ਸਿੱਖੀਆਂ ਆ।
ਜੀ।
ਤੇ ਉਸਤਾਦ ਮੇਰਾ ਅਲਟੀਮੇਟ ਫਿਟਨੈਸ ਵਾਲੇ ਰਿਹਾਨ ਭਾਜੀ ਆ।
ਜੀ।
ਹਾਂਜੀ।
ਤੇ ਜਦੋਂ ਤੁਸੀਂ Kabaddi ਖੇਤਰ ਨੂੰ, ਆਪਣੇ Kabaddi ਨੂੰ ਪ੍ਰੋਫੈਸ਼ਨਲ ਤੌਰ ਦੇ ਉੱਤੇ ਅਪਣਾਉਣਾ ਸ਼ੁਰੂ ਕਰ ਲਿਆ, ਤੇ ਉਹ ਕਿਹੜੇ ਕਿਹੜੇ ਵੀਰ ਭੈਣ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਨਵ ਤੂੰ ਬਹੁਤ ਵਧੀਆ ਖੇਲਦਾ, ਹੋਰ ਵਧੀਆ ਕਰ, ਆਪਾਂ ਤੇਰੇ ਨਾਲ ਆ, ਆਪਾਂ ਤੇਰੀ ਸਪੋਰਟ ਵਿੱਚ, ਉਹ ਕਿਹੜੇ ਕਿਹੜੇ ਵੀਰ ਭੈਣ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਹੈਗੀ ਆ, ਉਹਨਾਂ ਦਾ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਨਾਮ ਲੈ ਕੇ ਦੱਸਣਾ ਹੈਗਾ।
ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਤਾਂ ਜੀ ਮੇਰਾ ਅਮਰਜੀਤ ਭਾਜੀ ਬੱਬੂ, ਡਿੰਪਲ ਭਾਜੀ ਬੱਗਾ ਲਾਡਪੁਰ, ਫਿਰ ਘੱਲੀ ਭਾਜੀ, ਤਾਜ ਭਾਜੀ, ਅਮਰਤ ਭਾਜੀ, ਜੋਨ ਭਾਜੀ, ਰਾਜਵੀਰ ਮੰਜਪੁਰ ਤੇ ਆਪਣਾ ਉਸਤਾਦ ਕੁਲਵਿੰਦਰ ਰਿਹਾਨ।
ਜੀ। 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 ਜੀ।
ਬਹੁਤ ਜ਼ਿਆਦਾ ਸਪੋਰਟ ਹੈ ਇਹਨਾਂ ਸਾਰੇ ਵੀਰਾਂ ਦੀ।
ਅੱਛਾ ਜੀ।
ਹਾਂਜੀ
ਅੱਛਾ ਨਵ ਜੀ, ਜਿੱਦਾਂ ਕਿ Kabaddi ਦੇ ਵਿੱਚ ਅੱਜ ਬਹੁਤ ਵੱਡੇ ਵੱਡੇ ਮਾਨ ਸਨਮਾਨ ਮਿਲਦੇ ਹੈਗੇ ਆ, ਇਨਾਮ ਮਿਲਦੇ ਹੈਗੇ ਆ, ਔਰ ਕੀ ਆਪਣੀ ਜ਼ਿੰਦਗੀ 'ਚ ਕੋਈ ਐਸਾ ਪਲ ਆਇਆ ਜਦੋਂ ਤੁਹਾਨੂੰ ਕੋਈ ਬਹੁਤ ਵੱਡਾ ਇਨਾਮ ਮਿਲਿਆ ਹੋਵੇ, ਜਿਹਨੂੰ ਲੈ ਕੇ ਜਾਂ ਮਾਨ ਸਨਮਾਨ ਮਿਲਿਆ ਹੋਵੇ, ਜਿਹਨੂੰ ਲੈ ਕੇ ਤੁਹਾਡੇ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੋਵੇ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਤਾਂ ਜੀ 2019 ਦੇ ਵਿੱਚ ਮੇਰੇ ਪਿੰਡ ਸੋਨੇ ਦੀ ਮੁੰਦੀ ਨਾਲ ਸਨਮਾਨ ਕੀਤਾ ਗਿਆ।
ਉਹ ਕਿਹੜੇ ਵੀਰਾਂ ਨੇ ਦਿੱਤਾ ਸੀ?
ਉਹ ਜੀ ਜੋਨ ਭਾਜੀ ਕਾਲੀ ਅਮਰੀਕਾ, ਉਹਨਾਂ ਨੇ ਦਿੱਤਾ ਹੈ, ਰਿੰਮੀ ਭਾਜੀ ਉਹਨਾਂ ਨੇ।
ਜੀ। ਅੱਛਾ ਜੀ। ਜੀ।
ਹਾਂਜੀ। ਫਿਰ 2022 ਦੇ ਵਿੱਚ ਮੈਨੂੰ ਮੋਟਰਸਾਈਕਲ ਦਿੱਤਾ ਗਿਆ, ਤਾਜ ਲਵਾਣਾ USA ਤੇ ਘੱਲੀ ਭਾਜੀ ਹੁਣਾਂ ਵੱਲੋਂ ਦਿੱਤਾ ਗਿਆ।
ਜੀ।
ਹਾਂਜੀ।
ਅੱਛਾ ਜੀ।
ਤੇ ਹੁਣ ਮੈਨੂੰ ਗੱਡੀ ਮਿਲੀ ਆ ਜੀ ਲੰਡੀ ਜੀਪ।
ਜੀ।
ਇਹ ਤਾਜ ਭਾਜੀ ਤੇ ਘੱਲੀ ਵੀਰ ਤੇ ਜੱਗਾ ਜੰਜੂਆ ਤੇ ਅਰੁਣ ਭਾਜੀ ਤੇ ਗੋਰਾ USA ਇਹਨਾਂ ਵੱਲੋਂ ਦਿੱਤੀ ਗਈ ਜੀ।
ਅੱਛਾ ਜੀ।
ਹਾਂਜੀ।
ਇਹ ਕਿਹੜੇ Kabaddi ਕੱਪ ਤੇ ਦਿੱਤੀ ਗਈ?
ਇਹ ਗੇਰੇ ਦੇ Kabaddi ਕੱਪ ਤੇ ਦਿੱਤੀ ਗਈ ਜੀ, 31 ਦਸੰਬਰ।
ਇਹ 31 ਦਸੰਬਰ 2024 ਨੂੰ।
ਹਾਂਜੀ। 24 ਜੀ। ਹਾਂਜੀ।
ਠੀਕ ਹੈ ਜੀ। ਜਦੋਂ ਗੱਡੀ ਲੈ ਕੇ ਆਪਾਂ ਆਪਣੇ ਘਰ ਪੁੱਜੇ, ਔਰ ਉਸ ਟਾਈਮ ਘਰ ਦਾ ਕਿਹੋ ਜਿਹਾ ਮਾਹੌਲ ਸੀਗਾ?
ਬਹੁਤ ਵਧੀਆ ਮਾਹੌਲ ਸੀ ਜੀ, ਬਹੁਤ ਵਧੀਆ ਲੱਗਾ ਜੀ।
ਅੱਛਾ ਜੀ।
ਹਾਂਜੀ।
ਵੀ ਕਦੀ ਆਪਾਂ ਵੈਸੇ ਨਾ ਵੀਰੇ, ਚਲੋ ਇਹ ਸਾਡਾ ਟੌਪਿਕ ਦਾ ਵਿਸ਼ਾ ਨਹੀਂ ਹੈਗਾ, ਕਦੀ ਆਪਾਂ ਵੈਸੇ ਸੋਚਿਆ ਕਿ Kabaddi ਨੇ ਸਾਨੂੰ ਕਿੱਥੋਂ ਕਿੱਥੇ ਤੱਕ ਲੈ ਗਏ,
ਹਾਂਜੀ। ਬਹੁਤ ਜੀ, ਜੇ ਮਗਰ ਨੂੰ ਜਾਈਏ, ਮਗਰ ਨੂੰ ਜਾਈਏ ਤੇ ਬਹੁਤ ਕੁਛ ਦਿੱਤਾ ਆ, ਦੇਖ ਕੇ ਮਨ ਹੋਰ ਹੌਲਾ ਜਿਹਾ ਹੁੰਦਾ ਆ ਤੇ ਖੁਸ਼ੀ ਵੀ ਮਿਲਦੀ ਕਿ ਅੱਜ ਇੱਥੇ ਆ, ਨਹੀਂ ਤੇ ਬਹੁਤ ਬੁਰਾ ਹਾਲ ਸੀ ਜੀ, ਬਹੁਤ ਔਖਾ ਸੀ, ਬਹੁਤ ਜ਼ਿਆਦਾ ਟਾਈਮ ਔਖਾ ਕੱਢਿਆ ਜੀ।
ਵੀ Kabaddi ਨੇ ਸਾਨੂੰ ਕੀ ਕੁਝ ਦੇਤਾ ਹੁਣ ਤੱਕ? ਜੀ ਜੀ। ਅੱਛਾ ਨਾ ਵੀਰੇ, ਜਿੱਦਾਂ ਕਿ ਅੱਜ ਕੱਲ੍ਹ Kabaddi ਪਲੇਅਰਾਂ ਦੇ ਜਹਾਜ਼ਾਂ ਦੇ ਝੂਟੇ ਬਾਹਰਲੇ ਟੂਰ ਲੱਗਦੇ ਹੈਗੇ ਆ, ਵੱਖ-ਵੱਖ ਕੰਟਰੀਆਂ 'ਚ ਜਿੱਦਾਂ Kabaddi ਚੱਲਦੀ ਹੈਗੀ, ਉੱਥੇ ਦਰਸ਼ਕ ਆਪਣੇ ਸਪਾਂਸਰ ਵੀ ਸਾਨੂੰ ਸਪਾਂਸਰ ਕਰਦੇ ਹੈਗੇ ਵੀ ਤੁਸੀਂ ਸਾਡੇ ਕਲੱਬ ਵੱਲੋਂ ਖੇਡੋ, ਸਾਡੇ ਕਲੱਬ ਵੱਲੋਂ।
ਹਾਂਜੀ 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 ਹਾਂਜੀ
ਕਿ ਆਪਣੀ ਜ਼ਿੰਦਗੀ 'ਚ ਕੋਈ ਐਸਾ ਪਲ ਹੈ ਜਦੋਂ ਤੁਹਾਨੂੰ ਵੀ ਕਿਸੇ ਕਲੱਬ ਨੇ ਆਫਰ ਕੀਤੀ ਹੋਵੇ ਜਾਂ ਕਿਸੇ ਵੀਰ ਭੈਣ ਨੇ ਸਪੋਰਟ ਕੀਤੀ ਹੋਵੇ ਕਿ ਤੁਸੀਂ ਸਾਡੇ ਕਲੱਬ ਵੱਲੋਂ ਖੇਡੋ?
ਹਾਂਜੀ। ਪਹਿਲਾਂ ਤਾਂ ਜੀ ਦੋ ਵਾਰੀ ਫਾਰਮ ਲੈ ਕੇ ਰੱਖ ਲਏ ਸੀ, ਉਦੋਂ ਨਹੀਂ ਲੱਗਾ, ਤੇ ਹੁਣ ਮਾਲਕ ਕਿਰਪਾ ਕਰੇ ਛੇਤੀ ਬਸ।
ਜੀ। ਕਿਹੜੀ ਕੰਟਰੀ?
ਦੇਖੋ ਨਿਊਜ਼ੀਲੈਂਡ ਦਾ ਸ਼ਾਇਦ ਲੱਗੂਗਾ।
ਜੀ।
ਹਾਂਜੀ
ਚਲੋ, ਸਾਡੀਆਂ ਬਹੁਤ ਬਹੁਤ ਦੁਆਵਾਂ ਤੁਹਾਡੇ ਨਾਲ ਆ ਕਿ ਤੁਸੀਂ ਸਾਡੇ ਇਲਾਕੇ ਦਾ, ਹੁਸ਼ਿਆਰਪੁਰ ਜ਼ਿਲ੍ਹੇ ਦਾ ਨਾਮ ਵੱਡੇ ਪੱਧਰ ਦੇ ਉੱਤੇ ਬਾਹਰ ਤੱਕ ਵਿਦੇਸ਼ਾਂ ਵਿੱਚ ਵੀ ਨਾਮ ਰੋਸ਼ਨ ਕਰੋ।
ਹਾਂਜੀ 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 ਹਾਂਜੀ।
ਅੱਛਾ ਨਾ ਵੀਰੇ, ਇੱਕ ਵਧੀਆ Kabaddi ਪਲੇਅਰ ਨੂੰ ਵਧੀਆ Kabaddi ਪਲੇਅਰ ਬਣਨ ਲਈ ਖੁਰਾਕ ਕਿਹੋ ਜਿਹੀ ਚਾਹੀਦੀ ਹੈਗੀ ਹੈ?
ਖੁਰਾਕ ਜੀ ਪਲੇਅਰ ਨੂੰ ਪਹਿਲਾਂ ਤੇ ਮਿਹਨਤ, ਪਹਿਲਾਂ ਟਾਈਮ ਸੈੱਟ ਕਰਨਾ ਚਾਹੀਦਾ, ਦਿਮਾਗ ਸੈੱਟ ਕਰਕੇ ਟਾਈਮ ਸੈੱਟ ਕਰਨਾ ਚਾਹੀਦਾ।
ਜੀ
ਫਿਰ ਖੁਰਾਕ ਜਿੰਨੀ ਵਧੀਆ ਲੈ ਸਕੋ, ਜਿੰਨੇ ਟਾਈਮ ਤੋਂ ਟਾਈਮ ਲੈ ਸਕੋ, ਉਨੀ ਹੀ ਵਧੀਆ, ਬਾਕੀ ਚੀਜ਼ਾਂ ਨੂੰ ਛੱਡ ਕੇ।
ਜੀ ਜੀ।
ਹਾਂਜੀ।
ਅੱਛਾ ਨਾ ਵੀਰੇ, ਤੁਸੀਂ ਪ੍ਰੈਕਟਿਸ ਕਿੰਨੇ ਟਾਈਮ ਕਰਦੇ ਹੋ ਔਰ ਕਿੱਥੇ ਕਰਦੇ ਹੋ?
ਮੈਂ ਜੀ ਇੱਕੋ ਟਾਈਮ ਪ੍ਰੈਕਟਿਸ ਕਰਦਾ ਆ, ਸਵੇਰੇ ਕਰਦਾ ਆ ਆਪਣੇ ਨਾਲ ਦੇ ਪਿੰਡ ਲੰਡਿਆਂ ਦੀ ਗਰਾਊਂਡ 'ਚ।
ਅੱਛਾ ਜੀ।
ਹਾਂਜੀ।
ਤੇ ਉਸ ਟਾਈਮ ਤੁਹਾਡੇ ਨਾਲ ਕੋਈ ਪਲੇਅਰ ਤੁਹਾਡੇ ਨਾਲ ਦੇ ਹੁਣ?
ਕੋਈ ਨਹੀਂ ਜੀ, ਮੇਰੇ ਨਾਲ ਨਿਆਣੇ ਹੀ ਹੁੰਦੇ ਆ ਜੀ।
ਅੱਛਾ ਜੀ।
ਹਾਂਜੀ।
ਅੱਛਾ ਨਾ ਵੀਰੇ, ਆਪਣਾ ਤੁਸੀਂ ਆਦਰਸ਼ ਕਿਹਨਾਂ ਨੂੰ ਮੰਨਦੇ ਹੋ?
ਮੈਂ ਜੀ ਇੰਦਰਜੀਤ ਨਿੱਕੂ ਜੋਗੇ ਵਾਲੀ।
ਨਿੱਕੂ ਜੋਗੇ ਵਾਲਾ।
ਹਾਂਜੀ ਹਾਂਜੀ।
ਠੀਕ ਆ। ਤੁਹਾਨੂੰ ਉਹ Kabaddi ਵਿੱਚ ਵਧੀਆ ਰੇਡਰ ਕਿਹੜਾ ਲੱਗਦਾ?
ਮੈਨੂੰ ਨਿੱਕੂ ਜੋਗੇ ਵਾਲੀ ਲੱਗਦਾ ਜੀ।
ਤੇ ਜਾਫੀ?
ਹਾਂਜੀ। ਜਾਫੀ ਜੀ ਮੈਨੂੰ ਖੁਸ਼ੀ ਦੁੱਗਾ ਵਾਲਾ।
ਖੁਸ਼ੀ ਦੁੱਗਾ ਵਾਲਾ, ਬਹੁਤ ਵੱਡਾ ਨਾਮ ਆ Kabaddi ਦੇ ਵਿੱਚ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ
ਤੇ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੁਛ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜਾ ਕਿ ਜਿਹੜੀ ਆਉਣ ਵਾਲੀ ਨਵੀਂ ਪਨੀਰੀ Kabaddi ਵੱਲ ਆਉਣਾ ਚਾਹੁੰਦੀ ਹੈ, ਉਹ ਇਸ ਵੀਡੀਓ ਤੋਂ ਤੁਹਾਡੇ ਵੱਲ ਦੇਖ ਕੇ ਇੱਕ ਵਧੀਆ ਸੇਧ ਲੈ ਸਕਣ?
ਹਾਂਜੀ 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 ਹਾਂਜੀ
ਜਾਂਦੇ ਜਾਂਦੇ ਦੋ ਲਾਈਨਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਉਹਦੀਆਂ।
ਹਾਂਜੀ ਹਾਂਜੀ। ਪਹਿਲੀ ਗੱਲ ਤੇ ਇਹ ਹੈ ਜੀ, ਮਿਹਨਤ ਕਰਨੀ ਚਾਹੀਦੀ ਹੈ, ਵਧੀਆ ਖੁਰਾਕ ਖਾਣੀ ਚਾਹੀਦੀ ਹੈ, ਕਿ ਥੋੜਾ ਨਾਲ ਜਿੱਦਾਂ ਨਿਆਣਿਆਂ ਨੂੰ ਵੀ, ਆਉਣ ਵਾਲੇ ਜਿਹੜੇ ਨਿਆਣੇ ਆ ਉਹ ਵੀ ਸਿੱਖਣ ਕਿ ਆਪਣੇ ਤੋਂ ਹਾਂ ਆਹ ਚੀਜ਼ ਸਾਨੂੰ ਕਰਨੀ ਚਾਹੀਦੀ ਹੈ। game ਕੋਈ ਵੀ game ਨਾਲ ਨਹੀਂ ਜੁੜਿਆ ਬੰਦਾ, ਉੱਦਾਂ ਬੋਡੀ ਦੀ ਫਿਟਨੈਸ ਰੱਖਣੀ ਚਾਹੀਦੀ ਹੈ।
ਜੀ
ਇੱਕ ਤਾਂ ਆਪਾਂ ਸਹੀ ਰਵਾਂਗੇ, ਸੇਫ ਰਵਾਂਗੇ, ਪਰ ਜਿੱਥੇ ਆਪਾਂ 5 ਸਾਲ ਜੀਵਾਂਗੇ ਉੱਥੇ 5-7 ਹੋਰ ਜੀਵਾਂਗੇ।
ਜੀ ਜੀ
ਨਾਲੇ ਸਾਨੂੰ ਕੋਈ ਜਿੱਦਾਂ 2-4 ਨਿਆਣੇ ਹੋਣਗੇ ਨਾਲ ਜਾਂ ਕੁਛ ਵੀ ਆ, ਉਹ ਕਹਿਣਗੇ ਕਿ ਹਾਂਜੀ ਆਹ ਭਾਈ ਆਹ ਮਿਹਨਤ ਲਵਾਉਂਦਾ ਜਾਂ ਕੁਛ ਵੀ ਆ, ਆਹ ਚੀਜ਼ ਆਪਾਂ ਕਰਨੀ ਆ, ਉਹ ਚੀਜ਼ ਨਾਲ ਜੁੜਨਗੇ।
ਜੀ ਜੀ।
ਹਾਂਜੀ।
ਦੋਸਤੋ, ਇਹ ਸਨ ਸਾਡੇ ਨਾਲ ਨਵ ਘਸੀਟਪੁਰੀਆ ਜੀ, ਜਿਨ੍ਹਾਂ ਨੂੰ Kabaddi ਦੇ ਵਿੱਚ ਹਰੇਕ ਆਦਮੀ, ਵੀਰ ਭੈਣ ਜਿਹੜੇ Kabaddi ਦੇਖਣ ਦੇ ਚਾਹਵਾਨ ਹੈਗੇ ਆ, ਉਹ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲਗਭਗ ਸਾਰੇ ਹੀ ਜਾਣਦੇ ਹੈਗੇ ਆ, ਕਿਉਂਕਿ ਨਵ ਘਸੀਟਪੁਰੀਆ ਦਾ ਨਾਮ ਬੜਾ ਵੱਡਾ ਬਣ ਚੁੱਕਾ ਹੈ Kabaddi ਦੇ ਵਿੱਚ। ਦੋਸਤੋ, ਆਸ ਕਰਦੇ ਕਿ ਸਾਡੀ ਇਸ ਵੀਡੀਓ ਨੂੰ ਤੁਸੀਂ ਪਹਿਲੀਆਂ ਵੀਡੀਓ ਵਾਂਗੂ ਬਹੁਤ ਜ਼ਿਆਦਾ ਪਿਆਰ ਦਿਓਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵ ਵੀਰੇ, ਤੁਹਾਡਾ ਸਾਡੇ Punjabi Rang Tv ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ।
ਸਤਿ ਸ਼੍ਰੀ ਅਕਾਲ।